ਹਾਂਜੀ ਕਿਸਾਨ ਵੀਰੋ, ਅੱਜ ਜਿਹੜੀ ਸਮਰਸੀਬਲ ਮੋਟਰ ਬੋਰ ਦੇ ਵਿੱਚ ਡਿੱਗੀ ਹੈ ਜੀ, ਇਹ ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ ਦਾ ਪਿੰਡ ਹੈ ਜੀ। ਸਰਦਾਰ ਮਹਿੰਦਰ ਸਿੰਘ ਭੁੱਲਰ ਜਿਨ੍ਹਾਂ ਦੇ ਖੇਤ ਵਿੱਚ ਆਪਾਂ ਪਹੁੰਚੇ ਹਾਂ ਡਿੱਗੀ ਹੋਈ ਸਮਰਸੀਬਲ ਮੋਟਰ ਕੱਢਣ। ਦੇਵਾਂਗੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ, ਪਾਉਂਦੇ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਕਿਸਾਨ ਵੀਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਆਪਾਂ ਤੁਹਾਨੂੰ ਸਮੇਂ ਦੇ ਨਾਲ ਨਾਲ ਸਾਰੀਆਂ ਚੀਜ਼ਾਂ ਬਾਰੇ ਦੱਸਦੇ ਰਹਿੰਦੇ ਹਾਂ, ਉਸੇ ਤਰ੍ਹਾਂ ਹੀ ਇਹ ਲੋਹੇ ਦੀ ਡਿਲੀਵਰੀ ਟੁੱਟ ਕੇ ਜੋ ਡਿੱਗੀ ਹੈ ਬੋਰ ਦੇ ਵਿੱਚ। ਤੇ ਦੱਸਣ ਦਾ ਆਪਣਾ ਮੇਨ ਮਤਲਬ ਇਹੀ ਹੁੰਦਾ ਜੀ ਵੀ ਜਿਹੜਾ ਇਸ ਕਿਸਾਨ ਵੀਰ ਦਾ ਨੁਕਸਾਨ ਹੋਇਆ, ਉਹ ਅੱਗੇ ਹੋਰ ਕਿਸਾਨ ਵੀਰਾਂ ਦਾ ਨਾ ਹੋਵੇ, ਤਾਂ ਜੋ ਉਦੋਂ ਪਹਿਲਾਂ ਆਪਣਾ ਪ੍ਰਬੰਧ ਤੇ ਇੰਤਜ਼ਾਮ ਕੀਤੇ ਜਾਣ। ਤੇ ਜਿਹੜਾ ਆਪਣਾ ਲੋਹੇ ਦੇ ਪੈਪ ਪਾਏ ਹੁੰਦੇ ਜੀ ਜਿੰਨੇ ਵੀ ਕਿਸਾਨ ਵੀਰਾਂ ਦੇ, ਤੇ ਉਹਨਾਂ ਨੂੰ ਕੁਛ ਟਾਈਮ ਬਾਅਦ ਚੈੱਕ ਜ਼ਰੂਰ ਕਰ ਲਿਆ ਕਰੋ, ਤਾਂ ਜੋ ਆਪਣੇ ਪੈਪ ਗਲ ਕੇ ਟੁੱਟ ਕੇ ਬੋਰ ਦੇ ਵਿੱਚ ਨਾ ਡਿੱਗਣ। ਬਾਕੀ ਜਿਹੜੀਆਂ ਤੁਸੀਂ ਪਲੇਟਾਂ ਲਵਾਉਂਦੇ ਹੁੰਦੇ ਆ ਜੀ, ਉਹ ਚੰਗੇ ਮਿਸਤਰੀ ਕਾਰੀਗਰ ਤੋਂ ਲਵਾਇਆ ਕਰੋ, ਸਿੱਧੀਆਂ ਪਲੇਟਾਂ ਹੋਣ ਤੇ ਖਰਾਦ ਤੇ ਚੂੜੀ ਚਾੜ੍ਹ ਕੇ ਪਲੇਟ ਲੱਗੇ, ਤਾਂ ਜੋ ਜਿਹੜੀਆਂ ਪਲੇਟਾਂ ਵੀ ਵਿੰਗੀਆਂ ਹੁੰਦੀਆਂ ਵਾ, ਉਹ ਵੀ ਬੋਰ ਦੇ ਵਿੱਚ ਬਹੁਤ ਦਿੱਕਤ ਆਉਂਦੀ। ਮੋਟਰਾਂ ਤਾਂ ਚਲੋ ਆਪਾਂ ਹਰ ਰੋਜ਼ ਹੀ ਕੱਢਦੇ ਰਹਿੰਦੇ ਡਿੱਗੀਆਂ, ਤੇ ਇਹ ਬੋਰ ਦੇ ਵਿੱਚ ਮੋਟਰ ਜਿਹੜੀ ਟੁੱਟ ਕੇ ਡਿੱਗੀ, ਇੰਨੀ ਫਸ ਗਈ ਵੀ ਆਪਣੀ ਵੱਡੀ ਮਸ਼ੀਨ ਡਿੱਗੀਆਂ ਮੋਟਰਾਂ ਵਾਲੀ ਦੇ ਨਾਲ ਦੂਜੀ ਆਪਣੀ ਮਸ਼ੀਨ ਵੀ ਲਾਉਣੀ ਪਈ, ਜਿਹਦੇ ਨਾਲ ਦੋਨਾਂ ਮਸ਼ੀਨਾਂ ਦੇ ਨਾਲ ਇਹ ਮੋਟਰ ਆਪਾਂ ਬਾਹਰ ਕੱਢ ਰਹੇ ਹਾਂ। ਤੁਸੀਂ ਵੇਖ ਹੀ ਰਹੇ ਆ ਇਹਨਾਂ ਨੂੰ। ਤੇ ਉਹ ਕਈ ਵਾਰੀ ਹੁੰਦਾ ਵੀ ਬੋਰ ਜੇਕਰ ਬਿਲਕੁਲ ਸਿੱਧਾ, ਤਾਂ ਜਿਹੜੀਆਂ ਪਲੇਟਾਂ 10-10 ਫੁੱਟ ਤੇ ਲੱਗੀਆਂ ਹੁੰਦੀਆਂ, ਫਲਾਂਚੀ ਕੋਈ ਟੇਢੀ ਲੱਗ ਗਈ ਤਾਂ ਇੰਨੇ ਵਾਏ ਦੇ ਵਿੱਚ ਉਹ ਜ਼ਰੂਰ ਬੋਰ ਦੇ ਵਿੱਚ ਫਸ ਜਾਂਦੀ ਹੈ। ਫਿਰ ਵੀ ਆਪਾਂ ਸਾਰੀ ਘੁਮਾ ਕੇ ਮੋਟਰ ਬਾਹਰ ਕੱਢਦੇ ਹਾਂ ਤਾਂ ਜੋ ਬੋਰ ਦਾ ਕੋਈ ਨੁਕਸਾਨ ਨਾ ਹੋਵੇ। ਸਾਰਾ ਕੰਮ ਆਪਾਂ ਹੱਥੀਂ ਕਰਦੇ ਹਾਂ ਜੀ। ਜਿਹੜੀ ਵੀ ਮੋਟਰ ਟੁੱਟ ਕੇ ਡਿੱਗਦੀ, ਆਪਾਂ ਹੱਥਾਂ ਨਾਲ ਬਾਹਰ ਕੱਢਦੇ ਹਾਂ, ਹੱਥਾਂ ਵਾਲੀਆਂ ਮਸ਼ੀਨਾਂ ਨਾਲ, ਤਾਂ ਜੋ ਬੋਰ ਦਾ ਜਾਂ ਕੋਈ ਹੋਰ ਚੀਜ਼, ਕਿਸੇ ਵੀ ਚੀਜ਼ ਦਾ ਕੋਈ ਨੁਕਸਾਨ ਨਾ ਹੋਵੇ। ਬਾਕੀ ਆਪਣਾ ਵੀਡੀਓ ਆਪਣੀਆਂ ਥੋੜ੍ਹੀਆਂ ਜਿਹੀਆਂ ਪੇਜ ਤੇ ਇਸ ਕਰਕੇ ਲੇਟ ਹੋ ਗਈਆਂ ਕਿਉਂਕਿ ਆਪਣੇ ਫੋਨ ਦੇ ਵਿੱਚ ਖਰਾਬੀ ਆ ਗਈ ਸੀ ਤੇ ਫੇਸਬੁੱਕ ਤੇ YouTube ਬੰਦ ਹੋ ਗਈ ਸੀ ਜੀ। ਉਹ ਕਾਫੀ ਦਿਨਾਂ ਬਾਅਦ ਚੱਲਣ ਹੋਣ ਕਰਕੇ ਤੁਹਾਡੇ ਨਾਲ ਰਾਬਤਾ ਕਾਇਮ ਨਹੀਂ ਹੋਇਆ ਜੀ। ਤੇ ਹੁਣ ਇਸੇ ਤਰ੍ਹਾਂ ਆਪਾਂ ਡੇਲੀ ਅਪਡੇਟ ਵੀਡੀਓ ਕਰਿਆ ਕਰਾਂਗੇ ਜੀ। ਤੇ ਜਿੰਨੇ ਵੀ ਕਿਸਾਨ ਵੀਰ ਆਪਣੀਆਂ ਵੀਡੀਓ ਦੇਖਦੇ ਰਹਿੰਦੇ ਆ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਾਕੀ ਇਸੇ ਤਰ੍ਹਾਂ ਫੇਸਬੁੱਕ ਤੇ ਆਪਣਾ ਪੇਜ ਆ, ਵੀਡੀਓ ਵੇਖਣ ਲਈ ਫੋਲੋ ਕਰ ਲਓ, YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀਆਂ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣ ਜੀ। ਬਾਕੀ ਕਿਸੇ ਵੀ ਵੀਰ ਦੀ ਬੋਰ ਦੇ ਵਿੱਚ ਮੋਟਰ ਟੁੱਟ ਕੇ ਡਿੱਗ ਪਵੇ ਜਾਂ ਬੋਰ ਦੇ ਵਿੱਚ ਫਸੀ ਹੋਵੇ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਸੰਪਰਕ ਵਾਲੇ ਨੰਬਰ ਤੁਹਾਡੇ ਨਾਲ ਉੱਪਰ ਆਪਣੇ ਸਕਰੀਨ ਤੇ ਦਿੱਤੇ ਹੋਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।